ਸੱਚ ਆਪਣੇ ਆਪ ਵਿੱਚ ਪੂਰਨ ਹੁੰਦਾ, ਕਦੀ ਅਧੂਰਾ ਨਹੀਂ ਹੁੰਦਾ। ਜਿਵੇਂ ਕਹਿ ਦਿੰਦੇ ਵੀ ਅੱਧੀ ਗੱਲ ਸੱਚ ਹੈ, ਅੱਧੀ ਨਹੀਂ ਹੈ, ਤੋ ਸੱਚ ਕਦੀ ਅਧੂਰਾ ਨਹੀਂ ਹੁੰਦਾ। ਜਾਂ ਤੇ ਗੱਲ ਪੂਰਨ ਸੱਚੀ ਹੋਵੇਗੀ ਜਾਂ ਫਿਰ ਪੂਰਨ ਝੂਠੀ ਹੋਵੇਗੀ। ਪਰ ਮਨੁੱਖ ਦੀ ਦੁਨੀਆ 'ਚ ਇਹ ਗੱਲ ਉਚਾਰਨ ਹੁੰਦੀ ਹੈ ਵੀ ਇਹ ਗੱਲ ਅੱਧੀ ਸੱਚ ਹੈ, ਅੱਧੀ ਝੂਠ ਹੈ। ਦਰਅਸਲ ਮਨੁੱਖ ਦੇ ਅੰਦਰ ਸੰਕਲਪ ਨੇ ਤੇ ਵਿਕਲਪ ਨੇ। ਕੁਝ ਮਨੁੱਖ ਦਾ ਮਨ ਗੱਲ ਨੂੰ ਮੰਨਦਾ ਹੈ, ਕੁਝ ਇਨਕਾਰੀ ਹੁੰਦਾ। ਉਸ ਤੋਂ ਹੀ ਇਹ ਸੱਚ ਦੇ ਦੋ ਭਾਗ ਕਰ ਦਿੰਦਾ, ਕੁਝ ਝੂਠ ਕਰ ਦਿੰਦਾ, ਕੁਝ ਸੱਚ ਕਰ ਦਿੰਦਾ। ਇਹਦੀ ਮਨੌਤ ਹੁੰਦੀ ਹੈ, ਵਰਨਾ ਸੱਚ ਆਪਣੀ ਥਾਂ ਤੇ ਪੂਰਨ ਸੱਚ ਹੈ। ਕਾਦਰ ਕਰੀਮ ਨੇ ਜਿਸ ਤਰ੍ਹਾਂ ਸਾਡੇ ਪੈਰ ਦੋ ਬਣਾਏ ਨੇ, ਹੱਥ ਦੋ ਬਣਾਏ ਨੇ, ਕੰਨ ਦੋ ਬਣਾਏ ਨੇ, ਅੱਖਾਂ ਦੋ ਬਣਾਈਆਂ ਨੇ, ਨਾਸਕਾ ਦੇ ਸੁਰਾਖ ਦੋ ਬਣਾਏ ਨੇ, ਜ਼ਬਾਨ ਦੇ ਦੋ ਕੰਮ ਨੇ, ਬੋਲਦੀ ਹੈ, ਰਸ ਵੀ ਲੈਂਦੀ ਹੈ, ਉੱਥੇ ਬੰਦੇ ਦੇ ਦਿਮਾਗ ਵੀ ਦੋ ਨੇ। ਇੱਕ ਨੂੰ ਕਿਹਾ ਹੈ ਸੁਚੇਤ ਮਨ, ਇੱਕ ਨੂੰ ਕਿਹਾ ਅਚੇਤ ਮਨ। ਹੁਣ ਸੱਜੀ ਅੱਖ ਸੱਜੇ ਪਾਸੇ ਵੇਖੇ ਤੇ ਖੱਬੀ ਅੱਖ ਖੱਬੇ ਪਾਸੇ ਵੇਖੇ, ਕੀ ਵੇਖ ਸਕਾਂਗੇ? ਕੁਝ ਵੀ ਨਹੀਂ ਵੇਖ ਸਕਾਂਗੇ। ਸੱਜਾ ਹੱਥ ਕੁਝ ਬਣਾਵੇ ਤੇ ਖੱਬਾ ਤੋੜ ਦੇਵੇ, ਕੀ ਬਣੇਗਾ? ਕੁਝ ਵੀ ਨਹੀਂ ਬਣੇਗਾ, ਸਮਾਂ ਜ਼ਾਇਆ ਹੋਵੇਗਾ। ਸੱਜੀ ਲੱਤ ਸੱਜੇ ਪਾਸੇ ਜਾਵੇ ਤੇ ਖੱਬੀ ਲੱਤ ਖੱਬੇ ਪਾਸੇ ਜਾਵੇ, ਕਿਧਰੇ ਪਹੁੰਚਾਂਗੇ? ਉੱਥੇ ਹੀ ਗਿਰ ਜਾਵਾਂਗੇ, ਉੱਥੇ ਹੀ ਢਹਿ ਜਾਵਾਂਗੇ। ਦੋ ਹੱਥਾਂ ਨੂੰ ਕੰਮ ਇੱਕ ਦੇਣਾ ਹੈ, ਦੋ ਪੈਰਾਂ ਨੂੰ ਮੰਜ਼ਿਲ ਇੱਕ ਦੇਣੀ ਹੈ, ਦੋ ਅੱਖਾਂ ਨੂੰ ਦ੍ਰਿਸ਼ਟੀ ਇੱਕ ਦੇਣੀ ਹੈ, ਦੋ ਕੰਨਾਂ ਨੂੰ ਸ਼ਬਦ ਇੱਕ ਦੇਣਾ ਹੈ। ਔਰ ਇਹ ਸੁਚੇਤ ਤੇ ਅਚੇਤ ਜਿਹੜੇ ਦੋ ਮਨ ਨੇ, ਇਹਨਾਂ ਦੇ ਸਾਹਮਣੇ ਸੰਕਲਪ ਇੱਕੋ ਹੀ ਰੱਖਣਾ ਹੈ, ਗੱਲ ਇੱਕੋ ਹੀ। ਪਰ ਇੱਕ ਗੱਲ ਰਹਿੰਦੀ ਨਹੀਂ। ਸੁਣ ਲਈ ਕਥਾ, ਖਿਆਲ ਪੈਦਾ ਹੋਇਆ, ਅੰਮ੍ਰਿਤ ਛਕਣਾ ਹੈ, ਸੰਕਲਪ ਇੱਕ ਦਿਮਾਗ ਦਾ ਫੈਸਲਾ ਹੈ, ਦੂਜੇ ਦਾ ਫੈਸਲਾ ਕੀ ਕਰਨਾ ਹੈ? ਇਹ ਗੁਣੀ ਗਿਆਨੀ ਤੇ ਬੋਲਦੇ ਹੀ ਰਹਿੰਦੇ ਨੇ, ਇਹਨਾਂ ਦਾ ਤੇ ਕੰਮ ਹੀ ਇਹੀ ਹੈ, ਹੋਰ ਕੀ ਕਰਨਾ ਹੈ ਇਹਨਾਂ ਨੇ? ਤੋ ਵਿਕਲਪ ਖੜਾ ਹੋ ਗਿਆ। ਸੱਜੀ ਲੱਤ ਸੱਜੇ ਪਾਸੇ, ਖੱਬੀ ਲੱਤ ਖੱਬੇ ਪਾਸੇ, ਗਿਰਨਗੇ, ਹੋਰ ਕੀ ਹੈ, ਡਿੱਗਣਗੇ। ਸੱਜੀ ਅੱਖ ਸੱਜੇ ਵੇਖਣ ਲੱਗੀ, ਖੱਬੀ ਅੱਖ ਖੱਬੇ ਪਾਸੇ ਵੇਖਣ ਲੱਗੀ, ਕੀ ਵੇਖ ਸਕਣਗੇ? ਕੁਝ ਵੀ ਨਹੀਂ। ਧਰਮ ਕਹਿੰਦਾ ਹੈ, ਮਨੁੱਖ ਸਮਰੱਥ ਹੋ ਗਿਆ ਹੈ ਕਿ ਦੋ ਅੱਖਾਂ ਨੂੰ ਇਹ ਦ੍ਰਿਸ਼ਟੀ ਇੱਕ ਦੇ ਦਿੰਦਾ ਹੈ, ਦੋ ਕੰਨਾਂ ਨੂੰ ਇਹ ਸ਼ਬਦ ਇੱਕ ਦੇ ਦਿੰਦਾ ਹੈ, ਦੋ ਪੈਰਾਂ ਨੂੰ ਮੰਜ਼ਿਲ ਇੱਕ ਦੇ ਦਿੰਦਾ ਹੈ, ਦੋ ਹੱਥਾਂ ਨੂੰ ਕੰਮ ਇੱਕ ਦੇ ਦਿੰਦਾ ਹੈ, ਪਰ ਦੋ ਦਿਮਾਗਾਂ ਨੂੰ ਫੈਸਲਾ ਅੱਜ ਤੱਕ ਇਹ ਇੱਕ ਨਹੀਂ ਦੇ ਸਕਿਆ। ਦੋ ਮਨਾਂ ਨੂੰ ਮਨੌਤ ਇੱਕ ਇਹ ਨਹੀਂ ਦੇ ਸਕਿਆ। ਇੱਕ ਮਨ ਕੁਝ ਕਹਿੰਦਾ ਹੈ, ਇੱਕ ਕੁਝ ਕਹਿੰਦਾ ਹੈ। ਇਹਨੂੰ ਕਹਿੰਦੇ ਨੇ ਸੰਕਲਪ ਵਿਕਲਪ। ਸਚਾਈ ਤੇ ਆਪਣੀ ਥਾਂ ਤੇ ਪੂਰਨ ਰੂਪ ਦੀ ਸਚਾਈ ਹੈ, ਪਰ ਜਦ ਬੰਦਾ